ਨੰਨਾ ਪੂਜਾ ਠੀਕ ਹੈ ਇਹ ਕਿੰਨੇ ਦੀ ਮੌਤ ਹੋਈ ਹੈ ਕੀ ਲੱਗਦਾ ਮੇਰਾ ਭਰਾ ਕੀ ਨਾਮ ਸੇ ਇਹਨਾਂ ਦਾ ਮੁਕੱਦਰ ਗੱਲ ਬਾਤ ਹੋਈ ਆ ਗੱਲ ਬਾਤ ਕੁਛ ਨਹੀਂ ਭਾਜੀ ਇੱਥੇ ਆਇਆ ਸੀ ਪੈਸੇ ਲੈਣ ਵਾਸਤੇ ਲੜਾਈ ਹੋਈ ਬਸ ਲੜਾਈ 'ਚ ਮੇਰੇ ਭਰਾ ਦੇ ਸੱਟਾਂ ਲੱਗ ਗਈਆਂ ਇਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ ਇਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ ਜਿਹੜੇ ਇੱਥੇ ਰਹਿੰਦੇ ਫਤਿਹਵਾਦ ਦੇ ਬੰਦੇ ਇਹਨਾਂ ਨਾਲ ਸੱਟਾਂ ਮੰਗਲਵਾਰ ਲੱਗੀਆਂ ਜੀ ਮੰਗਲਵਾਰ ਸਟਾ ਲਗੀਆਂ ਬੁੱਧਵਾਰ ਮੈਨੂੰ ਦਾਖਲ ਕਰਾਇਆ ਜੀ ਮੈਂ ਬੁੱਧਵਾਰ ਇਨਾਂ ਕੋਲ ਪਹੁੰਚੀ ਆ ਇਹਦੀ ਮਾਂ ਕਾ ਤੰਨੀ ਮੇਰੀ ਮਾਂ ਕਾ ਤੰਨੀ ਆ ਨਹੀਂ ਜਾ ਸਕਦੀ ਕਿਤੇ ਵੀ ਨਾ ਕੋਈ ਭੈਣ ਨਾ ਭਰਾ ਹੋਰ ਹੈਗਾ ਜਿੰਨੇ ਘਟਣਾ ਆ ਮੈਂ ਇਕੱਲੀ ਆਈ ਮੈਂ ਹੀ ਇਕੱਲੀ ਨੇ ਦਾਖਲ ਕਰਾਇਆ ਮੈਂ ਹੀ ਸਭ ਕੁਝ ਕੀਤਾ ਕਿਤੇ ਵੀ ਮਰੇ ਨੇ ਮੈਂ ਹੀ ਲਿਆਂਦਾ ਚੁੱਕੇ ਹਾਂਜੀ ਮੌਤ ਹੈ ਇਨਾਂ ਦੀ ਹਾਂਜੀ ਬਾਹਰ ਆ ਕੇ ਮੌਤ ਹੈ ਆ ਸਿੱਤ ਲਲੀ ਸੀਗੀ ਇਹ ਨਾਂ ਨਾਲ ਸੀ ਦੇ ਵਿਆਹ ਸੀ ਜਾਂ ਕੁਆਰੇ ਸੀਗੇ ਵਿਆਹ ਸੀ ਜੀ ਭਾਜੀ ਤਿੰਨ ਬੱਚੇ ਤੇ ਦੋ ਕੁੜੀਆਂ ਇੱਕ ਮੁੰਡਾ ਹੈਗਾ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦਾ ਸੀ ਇਸ ਟਾਈਮ ਭਾਜੀ ਹੁਣ ਹੀ ਪਹੁੰਚੇ ਵਾਸੀ ਤੇ ਇੱਥੇ ਆ ਕੇ ਸਾਡੀ ਕਾਰਵਾਈ ਚੱਲਿਆ ਕਰਦੀ ਆ ਪਿੱਛੇ ਕੋਈ ਕਾਰਵਾਈ ਨਹੀਂ ਚੱਲੀ ਸਾਡੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਜੀ ਉਹਨਾਂ ਨੇ ਇਹਨਾਂ ਨੇ ਕੋਈ ਮੰਗ ਨਹੀਂ ਕੀਤੀ ਸਾਡੇ ਨਾਲ ਕੋਈ ਕੁਝ ਸਾਡੇ ਲਈ ਇਹੀ ਮੰਗਾ ਕਿ ਸਾਡੇ ਭਰਾ ਤੇ ਮੁੰਨਾ ਨੇ ਆਨੂੰ ਉਹਨਾਂ ਨੂੰ ਸਜ਼ਾ ਬੰਦਿਆਂ ਨੂੰ ਮਿਲਣੀ ਚਾਹੀਦੀ ਆ ਅਸੀਂ ਕੁਝ ਨਹੀਂ ਚਾਹਨੇ ਆ ਨਾ ਹੀ ਸਾਨੂੰ ਕਿਸੇ ਚੀਜ਼ ਨਾ ਲੈਣਾ ਦੇਣਾ ਨਹੀਂ ਆ ਮੇਰੇ ਭਰਾ ਦਾ ਹੱਕ ਮਿਲਣਾ ਚਾਹੀਦਾ ਉਹਨੂੰ ਜਿੱਦਾਂ ਮੇਰਾ ਭਰਾ ਦੁਨੀਆ ਤੋਂ ਗਿਆ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ ਜੇਕਰ ਨਹੀਂ ਇਨਸਾਫ਼ ਨਹੀਂ ਕਰੋਗੇ ਜੇ ਨਹੀਂ ਇਨਸਾਫ਼ ਕੀਤਾ ਤੇ ਅਸੀਂ ਫਿਰ ਆਪ ਦੇਖਾਂਗੇ ਕੀ ਕਰਨਾ ਪ੍ਰਧਾਨ ਨੂੰ ਬੁਲਾਓ ਕੀ ਨਾਂ ਵੀ ਤੁਹਾਡਾ ਭਾਈ ਵਿੱਕੀ ਕਿਹੜਾ ਪਿੰਡਾ ਜੀ ਮੈਂ ਭਾਜੀ ਉਹਦਾ ਇੱਥੇ ਰਹਿੰਦੇ ਆ ਫਿਲਹਾਲ ਜਨਾਨੀ ਕੀਤੀ ਇੱਥੇ ਦੀ ਮੈਂ ਤੇ ਭਰਾ ਤੋਂ ਮੈਂ ਭਾਜੀ ਪੈਸੇ ਦੇਣੇ ਥੋੜੇ ਜਿਹਾ ਭਰਾ ਦੇ 5000 ਭਰਾਵਚਾਰਾ ਮੇਰੇ ਕੋ ਆਇਆ ਪੈਸੇ ਲੈਣ ਲਈ ਮੈਂ ਇੱਥੇ ਇਹਨਾਂ ਦੇ ਕਰਨ ਨਹੀਂ ਰਹਿੰਦਾ ਮੈਂ ਮੰਡੀ 'ਚ ਰਹਿੰਦਾ ਹਾਂ ਭਾਜੀ ਤੇ ਮੰਡੀ ਦੇ ਵਿੱਚ ਭਾਜੀ ਮੈਂ ਮੇਰਾ ਭਰਾ ਮੇਰੀ ਸਾਰੀ ਮੰਨ ਜਾਂਦਾ ਏ ਗੱਲ ਮੈਂ ਉਹਦੀ ਮੰਨ ਜਾਂਦਾ ਸੀ ਮੈਂ ਉਹਨੂੰ ਕਿਹਾ ਵੀ ਭਾਜੀ ਮੈਂ ਤੇਰੇ 10-20 ਦਿਨ ਲਾ ਕੇ ਪੈਸੇ ਤੈਨੂੰ ਦੇ ਦਾਂਗਾ 5000 ਤੇ ਮੈਂ ਹਾਂ ਮੈਂ ਤੇਰੇ ਨਾਲ ਘਰ ਹੀ ਚੱਲਦਾ ਕਾਰ ਹੀ ਭਾਜੀ ਜਾਣ ਲੱਗਾ ਜਨਾਨੀ ਦਾ ਘਰ ਆਲਾ ਮੁੰਡਾ ਨੇੜਾ ਬਹੁਤ ਹੋਈ ਆ ਕੀ ਗੱਲਬਾਤ ਗਲਤ ਸੁਣਾ ਉਹ ਦੱਸਣਗਾ ਸਟਾਂ ਲੱਗੀਆਂ ਭਾਜੀ ਉਹ ਦੱਸਣਗਾ ਜਦੋਂ ਮਤਲਬ ਘਰ ਜਾਣ ਲੱਗੇ ਨਾ ਅਸੀਂ ਮੰਡੀ ਵਿੱਚੋਂ ਦੋਨੇ ਭਰਾ ਸੀ ਤਾਂ ਸਹੀ ਕੋਈ ਲੜਾਈ ਨਹੀਂ ਹੋਈ ਅਸੀਂ ਭਾਜੀ ਘਰ ਜਾਣ ਲੱਗਾ ਜਨਾਨੀ ਦਾ ਮੁੰਡਾ ਜਿਹੜਾ ਨਾ ਬਨਾਸ਼ ਐ ਭਾਜੀ ਇਹ ਆਣ ਕੇ ਭਾਜੀ ਮੰਡੀ ਵਿੱਚ ਬੰਦੇ 5-7 ਲਿਆ ਕੇ ਤਾਂ ਗੱਲ ਪੈ ਗਿਆ ਉਤੋਂ ਨਾਲ ਭਾਜੀ ਇਹਦਾ ਮੋਟਰਸਾਈਕਲ ਖੋਲਿਆ ਮੇਰੇ ਭਰਾ ਦਾ ਸੀ ਉੱਥੋਂ ਲੜਾਈ ਹੋ ਵੀ ਗਈ ਮਾੜੀ ਮੋੜ ਖਤਮ ਹੋ ਗਈ ਅਸੀਂ ਚੱਲ ਚਲੇ ਘਰ ਨੂੰ ਆਪਣੇ ਉਤੋਂ ਭਾਜੀ ਆ ਘਰ ਆਲਾ ਜਿਹੜਾ ਬੰਦਾ ਨੇ ਇਹ ਆ ਗਿਆ ਦੇਖੋ ਏ ਕੰਨ ਇਧਰ ਆਓ ਮੋਟਰਸਾਈਕਲ ਰੋਕ ਲਿਆ ਮੋਟਰਸਾਈਕਲ ਖੋ ਕੇ ਪਾਜੀ ਇਹਨਾਂ ਨੇ ਮਹੱਲੇ ਚ ਲੈੰਦਾ ਮਹੱਲੇ ਚ ਲੈੰਦਾ ਪਾਜੀ ਮਹੱਲੇ ਚ ਆਈ ਇਹਨਾਂ ਕੋ ਮੋਟਰਸਾਈਕਲ ਲੈਣਾ ਆਉਂਦੇ ਆ ਪਾਜੀ ਸਾਡੇ ਫੇਰ ਹੜ ਪੈ ਗਏ ਮੈਂ ਆਪਣੇ ਭਰਾ ਨੂੰ ਪਾਜੀ ਸੌਣ ਸੌਣ ਮੈਂ ਪਾਜੀ ਕਿੰਨਾ ਕ ਬਚਾਉਣਾ ਹੈ ਆਪਣੇ ਭਰਾ ਨੂੰ ਲੱਤ ਮੇਰੀ ਟੁੱਟੀ ਆ ਦੇਖੋ ਜਿੱਥੇ ਪਾਜੀ ਰਾਠ ਪਈ ਹੈ ਨਾ ਮੈਂ ਆਪਣੇ ਭਰਾ ਨੂੰ ਬਚਾਉਂਦਾ ਰ ਮੇਰੀ ਲੱਤ ਤੇ ਰਾਠ ਜਿੱਥੇ ਪਈ ਉੱਥੇ ਡਾਂਗ ਮਾਰ ਕੇ ਉਹਨਾਂ ਨੇ ਮੈਨੂੰ ਪੰਜ ਸੱਤ ਬੰਦੇ ਨੇ ਹਸਪੀਟਲ ਦੇ ਬੂਹੇ ਗਾੜੀ ਛੁੱਟ ਦਿੱਤਾ ਕੋ ਡਾਂਗਾ ਮਾਰਨਦੇ ਕੋਈ ਕੁਛ ਮਾਰਨਦੇ ਪਾਜੀ ਆ ਦੇਖੋ ਮੌਕੇ ਤੇ ਪੁਲਿਸ ਪਹੁੰਚਾ ਕਿ ਮੰਗ ਕਰਦੇ ਨਹੀਂ ਪਾਜੀ ਕੋਈ ਨਹੀਂ ਪਹੁੰਚਾ ਮੰਗ ਸਾਡੀ ਪਾਜੀ ਕੁਝ ਵੀ ਹੈ ਨਹੀਂ ਜਿੱਦਾਂ ਸਾਡਾ ਭਰਾ ਜਹਾਨੂੰ ਤੁਰ ਗਿਆ ਜੀ ਉਹਦਾ ਇਹ ਬੰਦਿਆਂ ਨੂੰ ਪਾਜੀ ਸਜ਼ਾ ਨਹੀਂ ਚਾਹੀਦੀ ਉਹਦੇ ਵਿਚਾਰੇ ਦੇ ਤਿੰਨ ਬੱਚੇ ਰੁੱਲ ਗਏ ਜੀ ਦੋ ਟ੍ਰਿਕੀਆਂ ਲਕੀਆਂ ਗੁੱਡੀਆਂ ਹੀ ਦਿੱਤੀਆਂ ਇੱਕ ਨਿਕਾਇਆ ਮੁੰਡਾ ਹੈ ਪਾਜੀ ਤੇ ਉਹਦੇ ਘਰ ਦੀ ਵੀ ਨੌਜਵਾਨੀ ਸਾਡੀ ਬਾਕੀ ਹੋਰ ਸਾਡਾ ਕੋਈ ਮਰਦ ਨਹੀਂ ਹੈ ਇਹਨਾਂ ਦੀ ਕੋਈ 10 15 ਦਿਨ ਪਹਿਲਾਂ ਕੈਂਡ ਦੇ ਵੀ ਦਰਦੁਰ ਕੀਤੀ ਸੀ ਤੇ ਦੋਨੋਂ ਭਰਾਵਾਂ ਨੂੰ ਉਸੇ ਦਾਖਲ ਕਰਾਤਾ ਅੱਜ ਇਹਨਾਂ ਨੂੰ ਡਿਸਚਾਰਜ ਕਰ ਦਿੱਤਾ ਹੈ ਉਥੋਂ ਇਹ ਭਰਾ ਨੂੰ ਉਹ ਘਰ ਲੈ ਕੇ ਜਾਣ ਡਿਆ ਸੀ ਤੇ ਉਹਦੀ ਮੌਤ ਹੋ ਗਈ ਜਾਂਦੇ ਤੀ ਤੁਸੀਂ ਮੌਕੇ ਤੇ ਪਹੁੰਚੇ ਸਭ ਕੀ ਕਾਰਵਾਈ ਹੋਈ ਕਾਰਵਾਈ ਕੀਤੀ ਹੈ ਬਿਆਨ ਲਿਖੇ ਇਹਨਾਂ ਦੇ ਤੇ ਪੋਸਟਮੈਨ ਨੂੰ ਕਰਾਉਣ ਲੱਗੇ ਹਾਂ ਜੋ ਵੀ ਸਾਹਮਣੇ ਤੱਤ ਆਉਂਦੇ ਉਹਦੇ ਉੱਤੇ ਕਾਰਵਾਈ ਕੀਤੀ ਜੀ ਉਹਦਾ ਨਾਮ ਸੀ ਜੀ ਮੌਤ ਹੋ ਗਈ ਹਾਂ ਜੀ ਹਾਂ ਨਾਮ ਯਾਦ ਨਹੀਂ ਪਤਾ ਨਾਮ ਇਸ ਦਾ